ਕਿੰਨਾ ਵਾ- ਪ- ਪਾ ਦਿੰਦੇ ਤੁਸੀਂ ਬੀ?
ਤੇਈ ਕਿਲੋ ਨਾਲ ਕਣਕ ਬੀਜੀ ਆ ਮੈਂ, ਫਾਰਮ ਕਣਕ।
ਤੇਈ ਕਿਲੋ ਨਾਲ?
ਹਾਂ।
ਅੱਛਾ ਜੀ।
ਮੈਂ ਤੇ ਚੰਦ ਨੇ ਬੋਗੀ ਕੇ ਨੇ ਜਿਹੜਾ ਕੇਸਰ ਕਾ ਅਗਲਾ ਕਿੱਲਾ ਨਾ ਕੌਰੇ ਦੇ ਨਾਲ ਲੱਗਮਾ।
ਹਾਂ।
ਇੱਕ ਤਾਂ ਇਧਰ ਪਾਉਣਾ ਸੀਗਾ, ਇਧਰਲੇ ਪਾਸੇ ਵਾਲਾ ਸੀ, ਚਾਰੇ ਵਾਲਾ ਵਾਹਣ ਸੀ। ਚਾਲੀ ਮਣ ਕਣਕ ਫਾਰਮ ਨਿਕਲੀ ਸੀ।
ਅੱਛਾ ਜੀ।
ਉਦੋਂ।
ਤੇ ਫਿਰ ਬਾ- ਹਾਲਾਂ ਨਾਲ ਵਾਹਿਆ ਹੋਇਆ ਪਹਿਲਾਂ?
ਹਾਂ।
ਬਲਦਾਂ ਨਾਲ?
ਪਹਿਲਾਂ ਸਿਆਲ ਦਾ ਚਾਰੇ ਵਾਲਾ ਵਾਹਣ ਸੀ, ਉਹ ਚ ਕਿੰਨੀ ਸੀ ਕਿਸਾਨ ਖਾਦ ਖਾਨੀ ਅੱਧੀ ਬੋਰੀ ਦੀ ਖਾਨੀ ਪੌਣੀ ਬੋਰੀ।
ਕਿੱਲਾ ਤਾਂ ਬਾਹਰ ਨੇ ਹੋਣਗੇ ਬਲਦ ਰੋਜ਼?
ਹਾਂ, ਬਾਤ ਤੇਰੇ।
ਵੱਧ ਪਾਉਂਦੇ, ਵੱਧ ਪਾਉਂਦੇ।
ਹੈਂ? ਵੱਧ ਪਾਉਂਦੇ ਸੀ?
ਜੋਤੇ ਚ ਵਾਲੇ ਤਾਂ ਜੋਤੇ ਜੋਤੇ ਚ ਬਾਹ ਦਿੰਦੇ ਤੇ ਕਿੱਲਾ।
ਅੱਛਾ ਜੀ।
ਹਾਂਜੀ।
ਜੋਤੇ ਚ ਕਿੱਲਾ ਹੈ।
ਕਰਨੇ ਇਹਦਾ ਨਿਕਲਦਾ ਬਿੱਕ ਹੋ ਸੀਗਾ ਉਹਦਾ ਕਰਨੇ ਕੀ ਤੇ ਉਹਦਾ ਨਾਮ ਸੁੱਖਾ।
ਹੂੰ।
ਪਹਿਲੇ ਜੋਤੀ ਬਾਹ ਦਿੰਦਾ ਕਿੱਲਾ।
ਅੱਛਾ ਜੀ।
ਹਾਂ।
ਇਹਦਾ ਪਿਓ।
ਬਲਦ ਵੀ ਤਕੜੇ ਹੋਣਗੇ ਫਿਰ ਹਨਾ ਉਹ?
ਬਲਦ ਇੱਕ ਤਾਂ ਉਹਦੇ ਕੋਲ ਬੱਗਾ ਸੀਗਾ ਬੜਾ ਨਰੋਆ ਤਕੜਾ।
ਅੱਛਾ।
ਤੇ ਇੱਕ ਸਾਵਾ ਸੀਗਾ, ਉਹ ਪੂਰਾ ਖੱਟਰ ਸੀ।
ਅੱਛਾ।
ਐ ਖਾਲ ਬਣਾ ਦਿੰਦਾ ਮਕਾ ਲੇਗਾ ਤੋਤੇ ਹਲ ਨਾਲ।
ਅੱਛਾ ਜੀ।
ਹਾਂਜੀ।
ਤਕੜੇ ਹੀ ਹਲ ਹੋਊ ਹਨਾ?
ਤਕੜਾ ਤਕੜੇ ਹਲ।
ਨਾ ਇਹਨਾਂ ਦਾ ਪਿਓ।
ਇੱਕ ਇਹਦਾ ਬਿੱਕਰ ਹੋ ਰਹਿੰਦਾ।
ਤਕੜਾ ਸੀ ਫਿਰ ਤਾਂ। ਹਾਂ।
ਹਾਂ, ਟੋਕਾ ਚ ਰੱਟ ਲੀਕੜਾ ਦੋ ਭਰੀਆਂ ਲਿਆਉਂਦਾ ਨੀਰੇ ਦੀਆਂ ਅਗਲੇ ਖੇਤੋਂ, ਉੱਥੋਂ ਠੱਡੇ ਤੋਂ।
ਅੱਛਾ, ਚੱਕ ਕੇ।
ਇੱਕ ਪਹਿਲਾਂ ਸਿਰ ਤੇ ਧਰ ਲੈਂਦਾ ਇੰਨੀ ਬੰਨ ਕੇ, ਇੱਧਰ ਪੁਲੀ ਬੰਨੀ ਪਈ ਹੁੰਦੀ, ਇੱਧਰ ਬੰਨੀ ਪਈ ਹੁੰਦੀ, ਫਿਰ ਆਹ ਚੱਕ ਕੇ ਧਰ ਲੈਂਦਾ ਇੱਧਰ, ਫਿਰ ਆਹ ਚੱਕ ਕੇ ਧਰ ਲੈਂਦਾ ਪੁਲੀ,
ਅੱਛਾ।
ਅਸੀਂ ਸਿਰ ਤੇ ਲਈ ਆਉਂਦਾ।
ਅੱਛਾ ਜੀ।
ਹਾਂਜੀ।
ਘੱਟਾ ਬਹੁਤ ਢੋਇਆ ਨਾ ਪਹਿਲਾਂ ਬੰਦਿਆਂ ਨੇ ਨਾ। ਬੜਾ ਕੰਮ ਬੜਾ ਕੰਮ ਨਜਾਇਜ਼ ਕਰਿਆ, ਪੱਕੀ ਗੱਲ ਹੈ।
ਕੰਮ ਕੰਮ ਬੜਾ ਕਰਿਆ।
ਹੁਣ ਤਾਂ ਡਰਮੇ ਡਰੁੰਮੇ ਕਹਿੰਦੇ ਹੁੰਦੇ, ਇੱਕ ਥਾਂ ਸਾਰੇ ਪਿੰਡ ਦਾ ਲਾਂਗਾ।
ਦੋ ਪੈਰੀਆਂ ਤੀਆਂ ਮੇਰੀਆਂ ਦਸ ਦਸ ਗੱਡੇ ਦੀਆਂ।
ਅੱਛਾ।
ਫਲਿਆਂ ਨਾਲ ਲਗਾ ਹੈ।
ਪੈਰੀਆਂ ਕੀ ਹੁੰਦੀਆਂ ਉਹ?
ਆਹ ਕਣਕ ਦੀਆਂ।
ਅੱਛਾ ਅੱਛਾ।
ਉਹ ਗਾਉਂਦੇ ਆ ਬੱਲਾ।
ਪਹਿਲੇ ਆ ਕੇ ਗ- ਗੱਡਿਆਂ ਨਾਲ ਲਾਉਂਦੇ, ਸਲੰਗ ਨਾਲ ਲਾਉਂਦੇ।
ਹੂੰ। ਅੱਛਾ।
ਫਿਰ ਦੁਪਹਿਰੇ ਲਾ ਦਿੰਦੇ, ਚੜਾ ਦਿੰਦੇ, ਮੁੜ ਮੁੜ ਕੇ ਉੱਤੇ ਹੀ ਆਈ ਜਾਂਦੀ ਗੱਡੇ ਤੇ ਕਣਕ।
ਹੂੰ।
ਹੁੰਦੀ ਤਾਂ ਦੂਰ ਵਗ ਜਾਂਦੀ, ਸਿੱਟੀ ਜਾਂਦੇ। ਉਦੋਂ ਮਗਰੋਂ ਲਾਰਨ ਲੱਗੇ ਨੇ, ਹਵਾ ਨਿਕਲ ਜਾਂਦੀ ਕਣਕ ਲਾਂਗੇ ਚ।
ਤੇ ਫਿਰ ਤੂੜੀ ਤਾੜੀ ਉਦੋਂ ਕਿ ਅਸੀਂ ਐਂ ਬਣ ਜਾਂਦੇ?
ਤੇ ਸੁਣ ਤਾਂ ਲੈ, ਫਿਰ ਉਹਨੂੰ ਫਲਾ ਫਲਾ ਬਣਾਉਂਦੇ।
ਅੱਛਾ।
ਜੰਡੀਆਂ ਵੱਢ ਕੇ ਲਿਆਉਂਦੇ, ਬੇਰੀਆਂ ਕਿੱਕਰਾਂ ਦੀਆਂ ਕੈਲਾਂ ਲਿਆਉਂਦੇ ਵੱਢ ਕੇ, ਫਿਰ ਫਲਾ ਬਣਾਉਂਦੇ, ਫਿਰ ਉਹਦੇ ਵਿੱਚ ਡੱਕੇ ਕਣਕ ਦੇ ਵਿੱਚ ਵੜ ਜਾਂਦੇ, ਥੱਲੇ ਵਾਲੇ ਪਾਸੇ ਐ ਆਰੀਆਂ ਵਾਂਗੂ ਬਣ ਜਾਂਦਾ, ਉਹਦੇ ਨਾਲ ਗਾਹੁੰਦੇ। ਪਹਿਲਾਂ ਕ- ਕਿੱਲਾ ਜੇ ਪੰਜ ਗੱਡਿਆਂ ਦੀ ਪੈਰੀ ਹੁੰਦੀ ਤਾਂ ਰੂੜ ਗੱਡ- ਗੱਡਾ ਸਿੱਟ ਕੇ ਗਾਹ ਕੇ ਫਿਰ ਉਹਦਾ ਮੰਡਾ ਪੱਟਦੇ।
ਵੀ ਥੱਲੇ ਲਾਂਗਾ ਨਾ ਰਹਿ ਜੇ। ਫਿਰ ਹੌਲੀ ਹੌਲੀ ਪਾਈ ਜਾਂਦੇ, ਸੈ ਹੱਥਾਂ ਨਾਲ ਫੜ ਕੇ ਬਾਹਰ ਸਿੱਟਦੇ।
ਸਾਇਆ ਤਾਂ ਬੜਾ ਔਖਾ ਸੀ ਨਾ।
ਉਹ ਕੀ ਔਖਾ ਸੀ ਆ
ਨਹੀਂ, ਸਾਇਆ ਤਾਂ ਔਖਾ ਸੀ।
ਭੁੱਖੀ ਭਾਕੀ ਤਾਂ ਨਹੀਂ ਖਾਂਦੇ ਉਦੋਂ?
ਮਾੜੇ ਤੇ ਭੈਣ ਦੇ ਯਾਰ,
ਹੈਂ?
ਭੁੱਖੀ ਭਾਕੀ ਤਾਂ ਨਹੀਂ ਖਾਂਦੇ ਸੀ ਉਦੋਂ?
ਉਹ ਭੁੱਕੀ ਨਹੀਂ ਫੀਮ ਤੀ ਉਹ।
ਇਹ ਸੀ ਉਦੋਂ।
ਨਾ ਸਾਇਆ ਫਿਰ ਸਾਇਆ ਉਸ ਤੋਂ ਕਰਦੇ।
ਹੈਂ, ਸੌ ਬਲਦ ਦੀ ਅਹ ਤੋਂ ਤੂੜੀ ਚੱਕ ਲੈਂਦੇ ਰੁੱਗ, ਹੱਥ ਨਾਲ ਸੈ ਫੜ ਲੈਂਦੇ, ਫਿਰ ਪਰੇ ਸਿੱਟ- ਮੋਗੜ ਕੇ ਇਹ ਦੋਨੇ ਭਈਆ ਤੇ ਉਹ ਨਾ ਲਾਭਾ ਮੋਗੜ ਕੇ ਸਾਰਾ ਦਿਨ ਸੁੱਟੀ ਗਏ ਨੇ।
ਹਾਂ। ਬੱਠੇ ਬੁੱਠੇ
ਐਡੇ ਮਾੜੇ ਤੇ ਭੈਣ ਦੇ ਜਾਂਦਰ।
ਨਾ ਫਿਰ ਬੱਠੇ ਬੁੱਠੇ ਨਾਲ ਲੋਟ ਹੁੰਦਾ ਸੀ।
ਬੱਠਲ ਕਿਵੇਂ ਫੜੇਗਾ ਤੂੰ ਕਿੱਥੋਂ? ਤੂੰ ਤਾਂ
ਬੱਠਣਾ ਮਗਰ ਲਾ ਕੇ।
ਫੜਾ ਲਈ ਫਿਰਦਾ ਹੈ।
ਅੱਛਾ।
ਬਲਦ ਨੇ ਉਧਰੋਂ ਸੈ ਕਰਨ ਲੱਗਾ, ਕੱਢ ਨਿਗਾਹ ਪੈ ਗਈ, ਮਗਰ ਹੱਥ ਕਰਕੇ ਉਹਦੀ ਕੱਢ ਕੇ ਲੈ ਲਈ ਸੈ।
ਅੱਛਾ, ਉਹ ਨਹੀਂ ਸੀ।
ਉਹ ਨਹੀਂ ਸੀ, ਉਹੀ ਫੜਦਾ ਸੀ ਜਿਹੜਾ ਗਾਹਕ ਹੁੰਦਾ, ਫੜਾ ਛੇੜਦਾ।
ਉਹ ਉਹੀ ਬੰਦਾ ਫੜਦਾ ਸੀ।
ਕੀ ਸੀ ਸੈ ਕੀ ਜੀ ਕੀ ਸੀ?
ਗੋਹਾ, ਉਹਨੂੰ ਸੈ ਕਹਿੰਦੇ।
ਅੱਛਾ।
ਸਿਰ ਨਹੀਂ ਨੰਗਾ ਰਹਿਣ ਦਿੰਦੇ ਪਿੰਡ 'ਚ।
ਸਾਇਆ ਬੱਚ
ਅੱਛਾ, ਉਹਦੀ ਹੱਥ ਕਰ ਲੈਂਦੇ ਥੱਲੇ।
ਹੋਰ ਹੱਥ ਕਰਕੇ ਐ ਐ ਲਿਆ, ਆ ਦੇਖ, ਆ ਡੱਕੇ ਲੈ ਲੈ, ਐ ਕਰਕੇ ਸੈ ਲੈ ਲੈਣੀ।
ਬਾਹਰੋਂ ਆਪਦੇ।
ਜੇ ਗਾਹਾਂ ਦਾ ਸਿੱਟੀ ਜਾਣੀ, ਫਲੇ ਸਿੱਟੀ ਲੈਣਾ, ਫਿਰ ਪਰੇ ਚੱਕ ਕੇ ਸਿੱਟ ਜਾਣਾ।
ਸਾਇਆ ਦਾ ਬੜਾ ਔਖਾ ਸੀ ਯਾਰ ਨਾ। ਫਿਰ ਤੂੜੀ ਕੇ ਮੰਨਦੀ ਤੂੜੀ ਫਿਰ ਕਿਵੇਂ ਬੰਦ
ਫੇਰ ਫੇਰ ਆਏ ਨੇ ਟੋਕੇ ਨਾਲੇ ਮਸ਼ੀਨ। ਫਿਰ ਇਹ ਲੀਕੜ ਇਹਨਾਂ ਦੇ ਆਏ ਇਹਨਾਂ ਸੀ ਕਿ ਟੋਕਾ ਕਰਨ ਨੂੰ।
ਹੂੰ।
ਇੰਜਣ ਲੈਦਾ ਸੀਗਾ, ਫੀਟਰ ਲੈਦਾ ਸੀ ਆਪਣਾ, ਉਹ ਮਸ਼ੀਨ ਮਸ਼ੀਨ ਦੀ ਟੋਕੇ ਵਾਲੀ।
ਹੂੰ। ਡਰਮੀ। ਅੱਛਾ।
ਫਿਰ ਉਹਨੇ ਢੇਰ ਲਾਤਾ ਵੜ ਵੜ ਕੇ, ਤੇ ਭੈਣ ਨੂੰ ਆਹ ਰਾਤੇ ਰਾਤੀ ਕਰਤਾ ਉਹ।
ਹਾਂ। ਅੱਛਾ।
ਫੇਰ ਭੈਣ ਦੀ ਮੱਖੀ ਨਾ ਮਰਦੀ, ਉਹਨੂੰ ਖੁਰਕੋ ਕਰਦੇ ਅੜਾ ਕੇ।
ਹਾਂ। ਅੱਛਾ, ਉਹ ਵੀ ਨੀ ਮੱਖੀ ਮਾਰਦੀ?
ਮੱਖੀ ਉਹ ਕੀ ਮਾਰਨਾ, ਟੋਕਾ ਕਰਕੇ ਟੋਕਾ ਕਰ
ਵੱਢ ਕੇ ਟੋਕਾ ਕਰਦੀ ਕੱਲਾ ਉਹਦਾ।
ਉਹਦਾ ਸਿੱਧਾ ਟੋਕਾ ਕੁੱਟਦੀ ਡਰਮੀ ਜਿਹੜੀ।
ਦਿੰਦੀ। ਅੱਧ ਅੱਧ ਕੁ ਨਿਕਲਦਾ, ਉਦੋਂ ਬਾਅਦ ਡਰਮੀਆਂ ਦੇ ਪੱਖੇ ਲੱਗ ਗਏ, ਪੱਖੇ ਬਣ ਗਏ।
ਹੂੰ।
ਅੱਛਾ, ਕੱਲੀ ਮਸ਼ੀਨ ਨੂੰ ਟੁਕਦੀ ਕੱਲੀ ਬਸ ਉਹ।
ਕੱਲੀ ਮਸ਼ੀਨ ਟੋਕਾ ਕੁੱਟੀ ਜਾਂਦੀ।
ਫਿਰ ਤੂੜੀ ਉਹ ਲੜਾਈ ਜਾਂਦੀ ਮੁੜ ਕੇ।
ਤੂੜੀ ਢੇਰ ਧੜ ਬਣਾ ਦੇਣੀ, ਉਦੋਂ ਮਗਰੋਂ ਜਦੋਂ ਹਵਾ ਚੱਲਣੀ ਉਦੋਂ ਉਡਾਉਣੀ।
ਧੜ ਧੜ।
ਹੁਣ ਤਾਂ ਫਿਰ ਅੱਧ ਹੀ ਦੇ ਦੇਣਗੇ ਮੇਰੇ ਵਰਗੇ ਤਾਂ। ਅਗਲਾ ਕਹਿੰਦਾ ਤਾਂ ਹੱਥੋਂ ਨਹੀਂ ਲੋਟ ਆਉਂਦੀ ਹੈ ਨਾ। ਪੱਕੀ ਗੱਲ ਹੈ ਨਾ।
ਦੋ ਸੌ ਮਣ ਦਾ ਧੜ ਪਈ ਤੀ, ਡੂਢ ਸੌ ਮਣ ਦੀ, ਦੋ ਸੌ ਮਣ ਦੀ ਲਾਲ ਕੀ ਛੋਲੇ ਕੁੱਟੇ ਹੋਏ। ਭਾਰੇ ਨੂੰ ਤਾਂ ਘਰੇ ਛੱਡ ਗਿਆ, ਊਠ ਨੂੰ ਘਰੇ ਬੰਨ ਗਿਆ, ਰੋਟੀ ਖਾ ਗਿਆ, ਦੁੱਧ ਲੱਸੀ ਪੀ ਗਿਆ, ਦੁੱਧ ਲੱਸੀ ਆਮ ਸੀਗਾ, ਇਕੱਲਾ ਹੀ ਤੀ ਇਹ ਖਾਣ ਵਾਲਾ। ਫਿਰ ਉਦੋਂ ਜਵਾਕ ਤਾਂ ਨਿੱਕੇ ਨਿੱਕੇ ਤੇ ਤੇ ਐਸ ਲੋਟ ਧੜ ਲੱਗੀ ਹੋਈ ਤੀ, ਐਸ ਲੋਟ,
ਹੂੰ। ਹੂੰ।
ਤੇ ਹਵਾ ਚੱਲ ਪਈ ਪਿੱਛੋਂ, ਇਧਰਲੇ ਸਿਰੇ ਤੋਂ ਲੱਗ ਗਿਆ ਡਾਉਣ ਧੜ, ਪਿੱਛੇ ਹਟਦਾ ਤੁਰਿਆ ਗਿਆ, ਨਾ ਟਾਟਾਂ ਤੋੜਨੀਆਂ ਪਈਆਂ, ਨਾ ਮੂਹਰੋਂ ਨੀਰਾ ਤੋੜਨਾ ਪਿਆ।
ਅੱਛਾ।
ਦੰਦੀ ਤੋਂ ਪਰੇ ਨੀਰਾ, ਇੱਧਰ ਟਾਟਾਂ, ਤੜਕੇ ਨੂੰ ਸਾਰੀ ਡਾਤੀ
ਫੇਰ?
ਰਾਤ ਨੂੰ ਰਾਤ ਨੂੰ
ਕੱਲੇ ਲਾਲ ਨੇ। ਹਾਂ, ਚੰਚਣੀ ਰਾਤ ਦੀ।
ਨਾ
ਫੇਰ ਕੀ ਕਰਿਆ, ਚਾਰ ਉੱਠ ਫੜ ਲਏ, ਉਹ ਖੁਰਕੋ ਕਰਤੀ, ਹੱਥ ਨੂੰ ਦਾ ਕੱਢਣ ਵਾਲੇ ਕਰਤੇ।
ਅੱਛਾ ਜੀ।
ਹਾਂ ਹਾਂ,
ਹੈ ਯਾਰ। ਇਹ ਕਹਿੰਦਾ ਹੱਥ ਨੂੰ, ਕਹਿੰਦਾ ਰਾਤ ਨੂੰ ਪਾਣੀ ਲਾਉਣ ਜਾਂਦਾ ਐ ਟੱਕ ਨਹੀਂ ਮਾਰਦਾ ਸੀ, ਕਹਿੰਦਾ ਐ ਗਣਾਉਂਦਾ ਸੀ। ਨਹੀਂ ਗੱਲ ਸੀ।
ਇਹ ਇਹਨਾਂ ਨੂੰ ਵਹਿਮ ਸੀ ਇਹਨਾਂ ਨੂੰ ਕਮਜ਼ੋਰੇ ਤੇ ਦਿਲ ਦੇ ਬੇਈਮਾਨ ਤਾਂ ਵਾਲੇ ਨੇ ਆਪਸ।
ਅੱਛਾ, ਨਾ ਫਿਰ ਐਂ ਕਦੋਂ ਗਣਾਉਂਦਾ ਹੈਗਾ ਇਹ ਕਿ ਜ਼ੋਰ ਵਾਲਾ ਸੀ?
ਹੂੰ। ਵੀ ਪਤਾ ਨਾ ਲੱਗੇ ਕਿਸੇ ਨੂੰ, ਖੜਕਾ ਨਾ ਬਣਦੀਆਂ ਕਿਹੜੇ ਨੇ ਗੱਲਾਂ।
ਸੌ ਗੱਲਾਂ ਹੁੰਦੀਆਂ। ਅੱਸੀ ਸਾਲ ਦੀ ਉਮਰ ਹੋ ਗਈ ਉਹਦੀ ਤਾਂ।
ਹਾਂ, ਇਕਿਆਸੀਵਾਂ ਸਾਲ ਲੱਗਿਆ ਕਹਿੰਦਾ ਬੂਟਾ ਮੈਨੂੰ।
ਇਕਿਆਸੀ ਵਾਂ, ਇਕਿਆਸੀ ਤਾਂ ਬਹੁਤ ਹੈ।
ਹੂੰ। ਇੱਕ ਤੇ ਅੱਸੀ
ਹੂੰ।
ਵੱਧ ਵੱਧ ਦਸ ਕੁ ਸਾਲ ਹੋ ਜੀ ਬਸ, ਦਸ ਸਾਲ ਹੋ ਗਏ।
ਉਹ ਕਹਿੰਦਾ ਸੀ, ਕਹਿੰਦਾ ਇਕਿਆਸੀਵਾਂ ਲੱਗ ਗਿਆ ਆਪਾਂ ਨੂੰ। ਹੂੰ।
ਦਸ ਤਾਂ ਬਹੁਤ ਹੈ, ਘੱਟ ਜੇਗਾ ਨਹੀਂ।
ਨਹੀਂ, ਦਸ ਤਾਂ ਕਰ ਦੀ।
ਉਹ ਕੁਦਰਤ ਨੂੰ ਪਤਾ ਹੈ।
ਹੈ ਤਾਂ ਤੜਕੇ ਤੁੜਕੇ ਚੰਗੇ ਲਾਉਂਦਾ ਨਾ, ਵਿਆਹਾਂ 'ਚ ਖਾਧਾ ਹੋਇਆ ਨਾ ਤੜਕਾ ਲਾ।
ਵਿਆਹਾਂ ਜੀ ਆਪਾਂ ਖਾ ਕੇ ਕੁਛ ਸੁਣ ਲੈ ਗੱਲ, ਉਹ ਤਾਂ ਸਾਰੇ ਹੱਸੀ ਜਾਂਦੇ ਰਹਿੰਦੇ ਆਪਾਂ ਕਿਤੇ ਨਹੀਂ।
ਵਿਆਹ ਆ ਮੈਨੂੰ ਪਤਾ ਘਰੇ ਵਧੀਆ ਬਣਾਉਣਾ ਰੋਟੀ ਟੁੱਕ।
ਆਪਾਂ ਨੇ ਜਿਹਦੇ ਬਾਗੇ ਆਪਾਂ ਨੇ ਕੰਮ ਕਰਿਆ ਕਿਸੇ ਦਾ, ਉਹ ਕੋਈ ਨਹੀਂ ਕੋਈ ਜੇ ਜਿਹੜਾ ਕਿਸੇ ਨੇ ਐਂ ਕਰਕੇ ਲੈ ਜਾ ਕੇ ਨਹੀਂ ਧਰਤੀ ਵੀ ਆ ਪਈ ਆ ਬਈ ਪੀ ਲਈ ਤਾਂ ਤਾਂ ਪੀ ਵੀ ਲੈਂਦੇ, ਨਹੀਂ ਆਪਦਾ ਕੰਮ ਕਰਦੇ ਕਰਦੇ ਬੋਝ ਕੇ ਘਰ ਨੂੰ ਆ ਜਾਂਦੇ, ਆਪਦਾ ਪੀਤਾ ਪਊਗਾ ਤੇ ਜਾ ਕੇ ਕੰਮ ਕਰਨ ਲੱਗ ਜਾਂਦੇ ਅਗਲੇ ਉੱਥੇ
ਹੂੰ, ਉੱਧਰ ਲਿਆ। ਹੂੰ।
ਫਿਰ ਤੂੰ ਘਰੇ ਬਣਾਉਂਦਾ ਸੀ ਉਦੋਂ?
ਘਰੇ।
ਫਿਰ ਘਰ ਵਾਲੇ ਨੂੰ ਝਾਕ ਹੀ ਨਹੀਂ ਜਿਹੜਾ ਘਰੇ ਬਣਾਉਂਦਾ ਹੋਵੇ।
ਹਾਂ,
ਉਹ ਜਿਹਦੇ ਕੋਲ ਝਾਕਦਾ ਉਹ ਕਰਦਾ, ਜਿਹਦਾ ਆਉਂਦਾ।
ਖੁਰਗੋ ਨਹੀਂ ਕਰਦਾ ਸੀ।
ਉਹ ਲੋੜ।
ਚਲੋ
ਜਦੋਂ ਹੁਣ ਜੋ ਹੁਣ ਮਸ਼ੀਨਾਂ ਆ ਗਈਆਂ ਹੁਣ ਤਾਂ।
ਅੱਛਾ, ਥਾਣੇ ਮੈਂ ਚਾਰ ਚਾਰ ਵਾਰ ਪੰਜ ਵਾਰ ਰਹਿ ਗਿਆ ਦਾਰੂ ਤੇ ਮੇਰੇ ਕਿਤੇ ਕਿਸੇ ਨੇ ਤੋੜੇ ਤੇ ਵੀ ਨਹੀਂ ਸੀਡੀ ਹੋਈ।
ਅੱਛਾ
ਬੁੜੇ ਖਾਤਰ ਚਾਰ ਵਾਰੀ ਰਿਹਾ, ਤਿੰਨ ਤਿੰਨ ਚਾਰ ਚਾਰ ਦਿਨ।
ਅੱਛਾ, ਬੁੜੀ ਦਵਾ ਕਰ ਦਿੰਦੀ ਸੀ।
ਬੁੜੀ ਕਾਹਨੂੰ ਕਰਦੀ, ਫੀਮ ਕਰਦਾ ਸੀ, ਵੇਚਦਾ ਸੀ ਥੋੜੀ ਘਣੀ।
ਅੱਛਾ
ਕੁਛ ਤਾਂ ਪੁਲਿਸ ਵਾਲੇ ਖਾ ਜਾਂਦੇ, ਕੁਛ ਦਾਰੂ ਪੀ ਜਾਂਦੇ, ਕੋਈ ਲੋਕ ਦੱਬ ਲੈਂਦੇ।
ਅੱਛਾ
ਆਹੀ ਕੀਤਾ ਸੀਗਾ। ਇਹਨੂੰ ਅਸੀਂ ਕਹਿੰਦੇ ਵੀ ਹਟ ਜਾ, ਹਟਦਾ ਹੈ ਨਾ ਹੈ।
ਅੱਛਾ, ਉਹ ਲੈ ਨੂੰ ਲੈ ਜਾਂਦੇ ਪਰਸੋਂ।
ਉਹ ਮੈਂ ਫੜਿਆ ਜਾਂਦਾ, ਮੈਂ ਘਰੇ ਹੁੰਦਾ ਜਦੋਂ ਤਿੰਨ ਦਿਨ ਦਾ ਚਾਰ ਦਿਨ ਦਾ ਬੋਹਾ ਵਾਲੇ ਥਾਣੇ ਚ ਰਿਹਾ, ਦੋ ਵਾਰਾਂ ਛੀ ਵਾਲੇ ਸਟਾਫ ਚ
ਥੋੜਾ ਕੁੱਟਿਆ ਕੱਟਿਆ ਤਾਂ ਨਹੀਂ?
ਕੁੱਟਿਆ।
ਉਹਨਾਂ ਨੂੰ ਪਤਾ ਸੀ ਵੀ ਬੰਦਾ ਦੇਖ ਲੈਂਦੇ ਨੇ ਵੀ ਠੀਕ ਹੈ ਬੰਦਾ ਇਹ, ਵੀ ਖੁਰਗੋ ਤਾਂ ਇਹਨਾਂ ਦਾ ਬੁੜਾ ਕਰਦਾ ਹੈ। ਚਲੋ ਭਾਈ, ਚਲੋ ਫਿਰ ਲਾਈਏ ਟਾਈਮ ਲਗਾਓ।
ਆਪਦਾ ਟਾਈਮ ਲੰਘਾਇਆ ਪਰ ਚੰਗੇ ਨਾਲ ਹਰੇ ਕੱਢਦਾ ਮਰ।
ਠੀਕ ਹੈ ਜੀ, ਸੋਨੂੰ ਕਿਵੇਂ ਲੱਗੀਆਂ ਗਿਆਨੀ ਦੀਆਂ ਗੱਲਾਂ, ਜਿਵੇਂ ਜਿਵੇਂ ਉਹਨਾਂ ਨੇ ਆਪਦਾ ਸਮਾਂ ਬਿਤਾਇਆ ਹਨਾ, ਕਿਵੇਂ ਖੇਤੀਬਾੜੀ ਕੀਤੀ, ਸਾਰੀਆਂ ਨੂੰ ਦੱਸੀਆਂ। ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸ ਦਿਓ ਵੀ ਕਿੱਦਾਂ ਲੱਗੀਆਂ। ਤੁਹਾਡੇ ਪਿੰਡ 'ਚ ਵੀ ਤਕੜੇ ਬੰਦੇ ਹੈਗੇ ਕਿ ਨਾ? ਹੁਣ ਅੱਸੀ ਸਾਲ ਦਾ ਹੋ ਗਿਆ ਬਈ, ਹਾਲੇ ਵਧੀਆ ਸਾਡੀ ਸਰ੍ਹੋਂ ਬੀਜ ਕੀਤੀ ਅੱਧਾ ਕਿੱਲਾ ਨੇ ਆ, ਸਰ੍ਹੋਂ ਹੀ ਬੀਜਦੇ ਸੀ ਅੱਜ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।